ਆਹ ਡਿੱਗਿਆ ਈ। ਯਾਰ, ਕੋਈ ਸਮਝ ਨਹੀਂ ਲੱਗਦੀ ਵੀ ਚੱਲ ਪਿਆ, ਚੱਲ ਤਾਂ ਪਿਆ ਲੱਗਦਾ ਹੈ।
ਲੈ ਹਾਂ।
ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ। ਤੇ ਇੱਥੇ ਕੋ ਰੱਖੀਏ ਯਾਰ, ਇੱਥੇ
ਹਾਂ, ਅਸੀਂ ਆ ਗਏ ਆਖੇ ਵੀ ਉੱਥੇ ਆ ਗਏ ਜਿੱਥੇ ਮੰਨ ਲਾ ਵੀ ਪੂਰੀ ਸੱਟ ਲੱਗੀ ਦਰਿਆ ਦੀ ਟੱਕਰ,
ਕਿਉਂਕਿ ਜਿਹੜੀ ਟੱਕਰ ਹੈ ਨਾ ਇੱਥੇ ਬਹੁਤ ਜ਼ਿਆਦਾ ਲੱਗੀ।
ਪੱਥਰ ਸਭ ਪਾਲ ਗਿਆ।
ਪੱਥਰ ਜਿਹੜੇ ਕਰੇਟ ਨੇ ਨਾ, ਕਰੇਟ ਸਪੋਰਟ ਲਾਈ ਹੋਈ ਸੀ, ਉਹ ਡਿੱਗ ਪਏ ਨੇ।
ਇੱਥੇ ਉਹ ਪੈਪ ਹੈਗੀ ਜਿਹਦੀ ਨਿਸ਼ਾਨੀ ਲਾਉਂਦੇ ਸੀ, ਉਹ ਨਿਸ਼ਾਨੀ ਹੁਣ ਖਤਮ,
ਹਾਂ, ਉਹ ਸਾਰੀ ਖਤਮ, ਉਹ ਪੱਟ ਕੇ ਲੈ ਗਿਆ।
ਫੱਟ ਪੱਖਾ ਵੀ ਲੈ ਗਿਆ।
ਹਾਂ, ਪੱਖਾ ਵੀ ਲੈ ਗਿਆ ਜਿਹੜੀ ਨਿਸ਼ਾਨੀਆਂ ਲਾਈਆਂ ਸੀ। ਤੇ ਆਹ ਵੇਖ ਸਕਦੇ ਹੋ ਜਿਹੜਾ ਪਾਣੀ ਹੈ, ਇੰਨਾ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਪੰਤਾਲੀ ਕੁ ਹਜ਼ਾਰ ਚੱਲ ਰਿਹਾ।
ਤੇ ਤੇ ਪੰਤਾਲੀ ਚਾਲੀ ਹਜ਼ਾਰ ਹੋਰ ਛੱਡਿਆ ਹੋਇਆ ਪਿੱਛੋਂ।
ਹਾਂ
ਅੱਗੇ ਦੋ ਫੁੱਟ ਚੱਕੇ ਸੀਗੇ ਗੇਟ, ਹੁਣ ਤਿੰਨ ਫੁੱਟ ਚੱਕਤੇ ਨੇ।
ਹਾਂ, ਤੇ ਆਪਾਂ ਉੱਪਰ ਆ ਕੇ ਤੁਹਾਨੂੰ ਇਸ ਟਾਈਮ ਵਿਖਾ ਰਹੇ ਹਾਂ ਪਾਣੀ ਦੀ ਸਪੀਡ। ਤੁਸੀਂ
ਔਖਾ ਹੈਗਾ ਵੀ ਕੰਮ ਰਿਸਕੀ ਹੈ, ਥੱਲੇ ਪੱਥਰ ਗਏ ਪਏ ਆ ਸਾਰੇ।
ਕੰਮ ਵੀ ਰਿਸਕੀ ਤਾਂ ਹੈਗਾ ਬਾਈ।
ਇਹ ਤੁਹਾਡੀ ਖਾਤਰ ਹੀ ਆ ਹੈ,
ਹਾਂ, ਤੇ ਇਹ ਵੀ ਆਪਾਂ ਨੂੰ ਵਿਖਾਣਾ ਜ਼ਰੂਰੀ ਹੈ।
ਪੱਥਰ ਗਏ ਪਏ ਥੱਲੇ, ਹੁਣ ਮੈਂ ਮਿੱਟੀ ਕੱਢੀ ਬੈਠਾ, ਸਾਰੇ ਪੱਥਰ ਲਾ ਗਿਆ।
ਹਾਂ,
ਜੁੜ ਜੋ, ਜੁੜ ਜੋ, ਜੁੜ ਜੋ।
ਸਿੱਧੀ ਲਾਈਵ ਆਪਾਂ ਯੂਟਿਊਬ ਤੇ ਹੋਏ ਆ।
ਇਹ ਹਿਸਾਬ ਲਾ ਲਓ ਵੀ ਇੱਥੇ ਹਿਸਾਬ ਲਾ ਲਓ ਮੌਤ ਛਟਕਾਰੇ ਮਾਰਦੀ ਵੀ ਜਿੱਥੇ ਬੈਠੇ ਸੀ।
ਬਹੁਤ ਔਖਾ ਯਾਰ, ਕਰੇਟ ਇੰਨੇ ਨੇ ਵੱਡੇ ਜਿਹੜੇ ਡਿੱਗ ਪੈਂਦੇ ਨੇ, ਤੇ ਕਿੱਡੇ ਵੱਡੇ ਕਰੇਟ ਵੱਜੇ ਹੋਏ ਆ ਬਹੁਤ ਥੱਲੇ ਤੱਕ।
ਬਹੁਤ ਔਖਾ ਇੱਥੇ, ਮਤਲਬ ਦਿਲ ਧੜਕਦਾ ਹੈ। ਤੁਹਾਨੂੰ ਤਾਂਡਵ ਵਿਖਾਣੇ ਦੋ ਮਿੰਟ ਚ ਰੁਕ ਤੇ ਵਿਖਾਣੇ ਤੁਹਾਨੂੰ ਤਾਂਡਵ ਇਹ ਵਿਖਾਣੇ ਆ ਦੋ ਮਿੰਟ।
ਹੂੰ ਜਿਹੜਾ ਯਕਦਮ ਪੈਂਦਾ ਹੈ ਦਰਿਆ,
ਤੇ ਤਾਂਡਵ ਹੀ ਕਰਦਾ ਜਾਂਦਾ ਮਹਾ ਤਾਂਡਵ।
ਬੜਾ ਬੁਰਾ ਹਾਲ ਹੈ।
ਜਿੱਥੇ ਅਸੀਂ ਖੜਦੇ ਸੀ ਨਾ ਪਿੱਛੇ ਪੱਥਰਾਂ ਤੇ, ਉਹ ਲੈ ਗਿਆ ਸਪਰ
ਜਿਹੜੇ ਜਿੰਨੇ ਸਪਰ ਵੱਜੇ ਹੋਏ ਸੀ ਨਾ, ਉਹ ਚੱਕੇ ਗਏ ਭਰਾਵੋ। ਤੇ ਭਰਾਵੋ, ਅਸੀਂ ਤਾਂ ਹਮੇਸ਼ਾ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਕਿਤੇ ਨਾ ਕਿਤੇ ਬਚਣ ਦੀ ਲੋੜ ਹੈਗੀ ਏ, ਕਿ ਜਿਹੜੇ ਸਾਡੇ ਵੀਰ ਭਰਾ ਨੀਵਣਾਂ ਵਾਲੇ ਨੇ ਉਹ ਆਪਣਾ ਬਚਾਅ ਜ਼ਰੂਰ ਕਰੋ, ਕਿ ਜੋ ਦਿਨ ਪੈਂਦਾ ਡੈਮਾਂ ਦੇ ਪਾਣੀ ਵੱਧ ਰਹੇ ਨੇ।
ਹੈਗਾ ਪਤਲਾ ਰਹਿੰਦਾ।
ਆ ਵੇਖੋ ਪਾਣੀ ਇੱਦਾਂ ਚੱਲ ਰਿਹਾ, ਡੈਮਾਂ ਦੇ ਪਾਣੀ ਜਿਹੜੇ ਨੇ ਵੱਧ ਰਹੇ ਨੇ, ਤੇ ਉਹ ਕਿਤੇ ਨਾ ਕਿਤੇ ਜ਼ਰੂਰ ਛੱਡੇ ਜਾਣਗੇ।
ਵੇਖੋ ਵੀ ਰੁੱਖ ਵੀ ਸਫੈਦੇ ਪੱਟ ਪੱਟ ਕੇ ਲਈ ਜਾਂਦਾ।
ਆਹ ਵੇਖੋ ਸਾਹਮਣੇ,
ਪਪਲਾ ਰਾਹ ਇੱਕ ਪਿਆ ਉੱਧਰ ਆ, ਕਿੰਨੇ ਪਏ ਆ।
ਸਾਹਮਣੇ ਚੈੱਕ ਕਰੋ।
ਆਹ ਵੇਖੋ ਉਬਾਲਾ, ਵੇਖੋ ਤੁਸੀਂ, ਉਬਾਲਾ ਪੈਣਾ ਤੇ ਸਮਝ ਲਓ ਡੂੰਘਾ ਕਰਨਾ।
ਇੱਥੇ ਵੀਹ ਵੀਹ ਫੁੱਟ ਪੱਥਰ ਲੱਗੇ ਸੀ, ਪੱਥਰ ਬਹੁਤ, ਜੇ ਮੰਨ ਲਓ ਵੀ ਪਤਾ ਹੀ ਨਹੀਂ ਲੱਗਦਾ ਕਿੱਧਰ ਗਿਆ।
ਬੜੇ ਡੂੰਘੇ, ਬਹੁਤ ਡੂੰਘੇ ਲੱਗੇ ਨੇ। ਇੱਧਰ ਗਏ ਆ, ਸਾਰੇ ਚੁੱਕ ਤੇ ਲੈ ਗਿਆ ਯਾਰ।
ਆਹ ਵਿੱਚ ਸੰਨ ਕੀਤੀ ਬੈਠਾ, ਆਹ ਸੰਨ ਕਰਕੇ ਥੋੜਾ ਰਹਿੰਦਾ, ਉਹ ਵੀ ਲੈ ਚੱਲੇ।
ਉਹ ਕਰੇਟ ਥੋੜਾ ਰਹਿ ਗਿਆ, ਉਹ ਸਾਹਮਣੇ ਆ ਮੁੱਢ ਦੇ ਨਾਲ।
ਆਹ ਆਹ ਵੇਖਣ ਦੇ ਹਾਲਾਤ,
ਆਹ ਵੇਖੋ, ਔਖਾ ਯਾਰ
ਆਹ ਵੇਖੋ ਕਿੰਨਾ ਫੁੱਟ ਫੁੱਟ ਇੱਥੇ ਵੱਧਾ ਹੋਇਆ।
ਉਬਾਲਾ ਬਹੁਤ।
ਆਹ
ਵਾਹ ਬਈ ਵਾਹ, ਏਦਾਂ ਤੋਬਾ ਤੋਬਾ ਕਰਦਾ ਭਰਾਓ।
ਇਹ ਪੱਥਰ ਅੜੇ ਖੜੇ, ਇਹਨਾਂ ਨੂੰ ਲੈਂਦਾ।
ਹੂੰ, ਉਹ ਤੇਰਾ ਭਲਾ ਹੋ ਜਾਏ,
ਜਿਹੜੀ ਇਹ ਟਿੱਬੀ ਅੜੀ ਖੜੀ ਆ, ਇਹ ਨਹੀਂ ਛੱਡਣੀ ਨਹੀਂ।
ਇਹਨੇ ਚੱਕਣੀ ਹੀ ਚੱਕਣੀ ਹੈ।
ਵਿੱਚ ਕਮੈਂਟ ਪਾ ਦੇਣੀ ਵੀ ਉੱਤੇ ਖੜਿਆਂ ਤੁਸੀਂ ਮਰਨਾ। ਆਹ ਥੱਲੇ ਥੱਲੇ ਹੈਗਾ ਪੱਕਾ ਥਾਂ ਹੀ।
ਤੇ ਵੀਡੀਓ ਤੁਸੀਂ ਅੱਗੇ ਜ਼ਰੂਰ ਪਹੁੰਚਾਇਆ ਕਰੋ ਭਰਾਓ, ਕਿ ਜਿੱਦਾਂ ਕਹਿੰਦੇ ਆ ਸਹੀ ਜਾਣਕਾਰੀ ਜਿਹੜੀ ਸਾਰਿਆਂ ਤੱਕ ਪਹੁੰਚੇ। ਪੰਤਾਲੀ ਹਜ਼ਾਰ ਜਿਹੜਾ ਇਹ ਪਾਣੀ ਚੱਲ ਰਿਹਾ ਤੇ ਦੋ ਲੱਖ ਤੋਂ ਪਲੱਸ ਹੋ ਕੇ ਪਾਣੀ ਬਿਆਸ ਦਾ ਵੀ ਚੱਲ ਰਿਹਾ ਹੈ, ਕਿਉਂਕਿ ਬਿਆਸ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੈ। ਤੇ ਤੁਸੀਂ ਲਾ ਲਓ ਹਿਸਾਬ, ਪਾਣੀ ਜਿਹੜਾ ਹੈ ਇਸ ਟਾਈਮ ਕਿੰਨਾ ਜ਼ਿਆਦਾ ਅੱਗੇ ਜਾ ਕੇ ਮਾਰ ਮਾਰ ਰਿਹਾ ਹੈ।
ਚੱਲ ਰਹਿਣ ਦੇ, ਲੋਕੀ ਰਹਿਣ ਦੇ।
ਅਠਾਈ ਤਰੀਕ ਹੈਗੀ ਆ ਨਾ ਹੁਣ।
ਚੱਲ ਲੈ ਜਾ, ਲੈ ਜਾ।